ਭਰ ਭਰ ਕੇ। ਇਹ ਨਹਿਰ ਬਹੁਤ ਵੱਡਾ ਇਤਿਹਾਸ ਹੈ ਇਹਦਾ। ਇਸ ਨਹਿਰ ਨੂੰ ਸਿੱਖਾਂ ਵਾਲੀ ਨਹਿਰ ਕਿਹਾ ਜਾਂਦਾ ਔਰ ਵਾਕਿਆ ਪਵਿੱਤਰ ਸਰੋਵਰਾਂ ਨੂੰ ਜਿੱਥੇ ਜਲ ਜਾਂਦਾ, ਉੱਥੇ ਪਵਿੱਤਰ ਮੰਦਰ ਨੂੰ ਜਲ ਵੀ ਜਾਂਦਾ। ਪਿਛਲੇ ਸੱਤ ਸਾਲਾਂ ਤੋਂ ਇਹ ਨਹਿਰ ਦੀ ਸਾਫ਼ ਸਫਾਈ ਲਈ ਲੱਗੇ ਔਰ ਜਿੰਨਾ ਕੁ ਸਾਫ਼ ਕਰਾਈਦਾ ਓਨਾ ਕੁ ਗੰਦ ਪਾ ਜਾਂਦੇ ਔਰ ਦੇਵੀ ਦੇਵਤਿਆਂ, ਗੁਰੂ ਪੀਰ ਪੈਗੰਬਰਾਂ ਦਾ ਨਰਾਦਰ ਇੰਨਾ ਕਰਦੇ ਆ ਵੀ ਕੱਲ ਤੇ ਇਸ ਹੱਦ ਤੱਕ ਹੋ ਗਿਆ ਕਿ ਗੁਟਕਾ ਸਾਹਿਬ, ਚੌਪਈ ਸਾਹਿਬ, ਜਪਜੀ ਸਾਹਿਬ ਔਰ ਕੁਰਾਨ ਤੱਕ ਜਿਹੜੀ ਇੱਥੋਂ ਚੁੱਕ ਕੇ ਖੜੀ। ਕੁਦਰਤ ਨੂੰ ਆਪਾਂ ਕਿਉਂ ਚੈਲੰਜ ਕਰਨ ਡਏ? ਕਿਤੇ ਨਾ ਕਿਤੇ ਰਿਜ਼ਲਟ ਬੜਾ ਮਾੜਾ ਨਿਕਲਦਾ ਹੈ। ਪਲਾਸਟਿਕ ਨੇ ਗਲਣਾ ਨਹੀਂ, ਇਹਦੇ ਤੋਂ ਕੈਂਸਰ ਪੈਦਾ ਹੋਣੀ ਆ। ਸੁੱਕੀ ਨਹਿਰ 'ਚ ਜਲ ਪ੍ਰਵਾਹ ਕੀ ਕਰੋਗੇ, ਦੱਸੋ ਮੈਨੂੰ? ਸੁੱਕੀ ਨਹਿਰ ਆ, ਓਨੇ ਦੁਕਾਨਾਂ ਤੇ ਮੇਰੇ ਹਿਸਾਬ ਨਾਲ amritsar ਦੀਆਂ ਪੂਰੀਆਂ ਤੇ ਨਹੀਂ ਨਾਰੀਅਲ ਹੋਣੇ ਜਿੰਨੇ ਪਏ, ਔਰ ਜਿੰਨੇ ਲੱਡੂ ਇੱਥੇ ਸੁੱਟੇ ਚੰਗੀ ਭਲੀ ਮਠਿਆਈ ਦੀ ਦੁਕਾਨ ਤੇ ਨਹੀਂ ਹੋਣੇ। ਕੰਮ ਜੇ ਦੋ ਪਾਸੇ ਵੇਖੀਏ ਨਾ, ਚੰਗੇ ਬੰਦੇ ਜੇ ਚਾਲੀ ਪਰਸੈਂਟ ਨੇ ਤੇ ਗੰਦੇ ਬੰਦੇ ਸੱਠ ਪਰਸੈਂਟ ਨੇ, ਤੇ ਫਿਰ ਤੁਹਾਡੇ ਨਾਮ ਹੈ ਬਾਈ ਨੇ ਵੀ ਹਾਈ ਕੋਰਟ ਲੈ ਜਾਣੇ। ਜਿੰਨੇ ਤੁਸੀਂ ਘਪਲੇ ਕੀਤੇ ਨਹਿਰ ਤੇ, ਉਹ ਸਾਰਿਆਂ ਦਾ ਚਿੱਠਾ ਮੈਂ ਲੈ ਆਉਣਾ ਤੇ ਫਿਰ ਤੁਸੀਂ ਬੰਦੇ ਪਾਪਾ ਰਾਜੀਨਾਮਾ ਕਰਨੇ। ਬੰਦਿਆਂ ਵਾਂਗੂ ਆ ਕੇ ਇੱਥੇ ਜਿਹੜੇ ਡਿਊਟੀ ਕਰਦੇ ਨਹਿਰ ਤੇ, ਚਾਹੇ ਜੰਗਲਾਤ ਮਹਿਕਮੇ ਦੇ ਤੇ ਚਾਹੇ ਨਹਿਰੀ ਵਿਭਾਗ ਦੇ ਆ।
ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਦੇਖ ਰਹੇ ਹੋ ਜਗਬਾਣੀ ਟੀਵੀ ਤਾਂ ਮੈਂ ਅਕਸ਼ੇ ਸੁਨਕ। ਅੱਜ ਅਸੀਂ ਤੁਹਾਨੂੰ ਜਿਸ ਜਗ੍ਹਾ ਤੇ ਲੈ ਕੇ ਆਏ ਹਾਂ, ਸਭ ਤੋਂ ਪਹਿਲਾਂ ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਇਹ ਜੋ ਪਿੱਛੇ ਮੇਰੇ ਜਗ੍ਹਾ ਤੁਸੀਂ ਦੇਖ ਰਹੇ ਹੋ, ਇਹ ਹੈ ਨਹਿਰ। ਤਾਂ ਇਸ ਨਹਿਰ ਦਾ ਜੇ ਕਹਿ ਲਈਏ ਕਿ ਪਾਣੀ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਾਂ ਫਿਰ ਜਿਹੜੇ ਹੋਰ ਧਰਮ ਸਥਾਨ ਹੈਗੇ ਨੇ ਜਾਂ ਪੰਜੇ ਸਰੋਵਰਾਂ ਦੀ ਗੱਲ ਕਰੀਏ ਤਾਂ ਇੱਥੋਂ ਹੀ ਜਿਹੜਾ ਜਲ ਜਿਹੜਾ ਗੁਰੂ ਘਰਾਂ ਨੂੰ ਜਾਂਦਾ, ਮੰਦਿਰ ਦੇ ਵਿੱਚ ਵੀ ਇੱਥੋਂ ਹੀ ਜਿਹੜਾ ਜਲ ਉਹ ਮੰਦਿਰ ਨੂੰ ਜਾਂਦਾ, ਦੁਰਗਿਆਣਾ ਮੰਦਿਰ ਨੂੰ। ਲੇਕਿਨ ਇੱਥੋਂ ਦੇ ਜੇ ਤੁਸੀਂ ਹਾਲਾਤ ਦੇਖੋ ਤਾਂ ਕਿਸ ਤਰ੍ਹਾਂ ਦੇ ਨਾਲ ਜੋ ਧਰਮ ਦੀ ਗੱਲ ਕਰ ਲਈਏ, ਕਿਉਂਕਿ ਹਿੰਦੂ ਧਰਮ ਜਾਂ ਫਿਰ ਹੋਰ ਵੀ ਧਰਮਾਂ ਦੀ ਗੱਲ ਕਰ ਲਈਏ ਤਾਂ ਹਰ ਇੱਕ ਵੱਲੋਂ ਜਿਹੜਾ ਇੱਥੇ ਆਪੋ ਆਪਣੇ ਕੰਮ ਠੀਕ ਕਰਨ ਵਾਸਤੇ ਜਾਦੂ ਟੋਣੇ ਕੀਤੇ ਜਾਂਦੇ ਨੇ ਜਾਂ ਕਹਿ ਲਈਏ ਕਿ ਵੱਖ-ਵੱਖ ਤਰ੍ਹਾਂ ਦੀਆਂ ਸਮੱਗਰੀਆਂ ਲੈ ਕੇ ਇਸ ਨਹਿਰ 'ਚ ਪਾਈ ਜਾਂਦੀ ਹੈ। ਤਾਂ ਉੱਥੇ ਹੀ ਸਾਡੇ ਨਾਲ ਅੱਜ ਇੱਥੇ ਸਮਾਜ ਸੇਵਕ ਵੀ ਮੌਜੂਦ ਹੈਗੇ ਨੇ, ਤਾਂ ਉਹਨਾਂ ਨਾਲ ਵੀ ਆਪਾਂ ਗੱਲ ਕਰਦੇ ਹਾਂ। ਤਾਂ ਕਿਵੇਂ ਵੇਖਦੇ ਹੋ ਜੀ ਜੋ ਹਾਲਾਤ ਇਸ ਵਕਤ ਇਸ ਨਹਿਰ ਦੇ ਬਣੇ ਨੇ? ਹਾਲਾਂਕਿ ਇਸ ਨਹਿਰ ਤੋਂ ਜੋ ਇਹ ਜਲ ਆ ਉਹ ਗੁਰੂ ਘਰਾਂ ਨੂੰ ਵੀ ਜਾਂਦਾ, ਮੰਦਰਾਂ ਨੂੰ ਵੀ ਜਾਂਦਾ, ਲੇਕਿਨ ਹਾਲਾਤ ਦੇਖ ਰਹੇ ਹਾਂ ਕਾਫੀ ਮਾੜੇ ਹਾਲਾਤ ਨੇ ਜੀ ਇਸ ਵਕਤ ਦੇ।
ਬਹੁਤ ਮਾੜੀ ਗੱਲ ਹੈ। ਔਰ ਤੁਸੀਂ ਦੇਖੋ ਤੁਹਾਡੇ ਕੈਮਰੇ ਨੂੰ ਵੇਖ ਵੇਖ ਕੇ ਮੋਟਰਸਾਈਕਲਾਂ ਵਾਲੇ ਮੁੜੀ ਜਾਣ ਡਿਆ, ਕਈ ਕਈ ਗੱਡੀਆਂ ਚ ਲਿਆਉਂਦੇ ਭਰ ਭਰ ਕੇ। ਇਹ ਨਹਿਰ ਬਹੁਤ ਵੱਡਾ ਇਤਿਹਾਸ ਹੈ ਇਹਦਾ। ਇਸ ਨਹਿਰ ਨੂੰ ਸਿੱਖਾਂ ਵਾਲੀ ਨਹਿਰ ਕਿਹਾ ਜਾਂਦਾ ਔਰ ਵਾਕਿਆ ਪਵਿੱਤਰ ਸਰੋਵਰਾਂ ਨੂੰ ਜਿੱਥੇ ਜਲ ਜਾਂਦਾ, ਉੱਥੇ ਪਵਿੱਤਰ ਮੰਦਰ ਨੂੰ ਜਲ ਵੀ ਜਾਂਦਾ। ਔਰ ਇੱਥੋਂ ਹੀ ਹੁਣ ਜਿਹੜਾ ਵਾ ਪ੍ਰੋਜੈਕਟ ਬਹੁਤ ਵੱਡਾ ਪਾਣੀ ਦਾ ਲੱਗਿਆ, ਜਿਹੜਾ ਇਹ ਦਰਬਾਰ ਸਾਹਿਬ ਦੇ ਨਾਲ ਨਾਲ ਜਿਹੜਾ ਇਹ ਪਵਿੱਤਰ ਜਲ amritsar ਦੇ ਲੋਕਾਂ ਨੂੰ ਵੀ ਪੀਣ ਲਈ ਮਿਲਣਾ। ਔਰ ਸਾਨੂੰ ਇਹ ਨਹੀਂ ਸਮਝ ਆਉਂਦੀ ਕਿ ਜਦੋਂ ਕੋਈ ਇਸ ਧਰਤੀ ਤੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਧਰਤੀ ਤੇ ਆਉਂਦਾ, ਏਅਰਪੋਰਟ ਤੇ ਆਉਂਦਾ, ਰੇਲਵੇ ਸਟੇਸ਼ਨ ਤੇ, ਬੱਸ ਸਟੈਂਡ ਤੇ ਮੱਥਾ ਟੇਕਦਾ, ਇੰਨਾ ਵਿਸ਼ਵਾਸ ਆ। ਔਰ ਸਾਡੇ ਚੰਦ ਉਹ ਲੋਕ ਜਿਨ੍ਹਾਂ ਨੂੰ ਇਹ ਨਹੀਂ ਸਮਝ ਵੀ ਉਹ ਆਣ ਕੇ ਇੱਥੇ ਸਿਆਣਿਆਂ ਕੋ ਜਾਦੂ ਟੂਣੇ ਕਰਾ ਕੇ ਤੇ ਇੱਥੇ ਗੰਦ ਪਾਉਣ 'ਚ ਕੋਈ ਕਸਰ ਨਹੀਂ ਛੱਡਣ ਦੇ। ਪਿਛਲੇ ਸੱਤ ਸਾਲਾਂ ਤੋਂ ਇਹ ਨਹਿਰ ਦੀ ਸਾਫ਼ ਸਫਾਈ ਲਈ ਲੱਗੇ ਔਰ ਜਿੰਨਾ ਕੁ ਸਾਫ਼ ਕਰਾਈਦਾ ਓਨਾ ਕੁ ਗੰਦ ਪਾ ਜਾਂਦੇ। ਔਰ ਦੇਵੀ ਦੇਵਤਿਆਂ, ਗੁਰੂ ਪੀਰ ਪੈਗੰਬਰਾਂ ਦਾ ਨਰਾਦਰ ਇੰਨਾ ਕਰਦੇ ਆ ਵੀ ਕੱਲ ਤੇ ਇਸ ਹੱਦ ਤੱਕ ਹੋ ਗਿਆ ਕਿ ਗੁਟਕਾ ਸਾਹਿਬ, ਚੌਪਈ ਸਾਹਿਬ, ਜਪਜੀ ਸਾਹਿਬ ਔਰ ਕੁਰਾਨ ਤੱਕ ਜਿਹੜੀ ਇੱਥੋਂ ਚੁੱਕ ਕੇ ਖੜੀ, ਔਰ ਜਿੰਨੀਆਂ ਫੋਟੋਆਂ ਜਿੰਨੀ ਕੁ ਅੱਗ ਲਾ ਕੇ ਜਾਈਦੀ ਉਨੀਆਂ ਕੁ ਸੁੱਟ ਜਾਂਦੇ। ਮੇਰੇ ਹਿਸਾਬ ਨਾਲ ਪੂਰੇ ਇੰਡੀਆ ਦੇ ਵਿੱਚ ਆ ਜਿਹੜੇ ਚਾਹੇ ਉਹ ਕੁੱਲੜ ਪੀਜੇ ਚ ਦਿੰਦੇ, ਉਹ ਉੱਥੇ ਨਹੀਂ ਓਨੇ ਹੋਣੇ ਜਿੰਨੇ ਗਲਾਸ ਇੱਥੇ ਦੀਵੇ ਕੁੱਜੇ ਜਿਹੜਾ ਜੋ ਕੁ ਸੁੱਟਿਆ ਇੱਥੇ। ਮੈਨੂੰ ਇਹ ਨਹੀਂ ਸਮਝ ਵੀ ਇਨਸਾਨ ਇਨਸਾਨ ਦਾ ਵੈਰੀ ਕਿਉਂ ਬਣਿਆ। ਅੱਜ ਕੁਦਰਤ ਨੂੰ ਆਪਾਂ ਕਿਉਂ ਚੈਲੰਜ ਕਰਨ ਡਏ? ਕਿਤੇ ਨਾ ਕਿਤੇ ਰਿਜ਼ਲਟ ਬੜਾ ਮਾੜਾ ਨਿਕਲਦਾ ਹੈ। ਪਲਾਸਟਿਕ ਨੇ ਗਲਣਾ ਨਹੀਂ, ਇਹਦੇ ਤੋਂ ਕੈਂਸਰ ਪੈਦਾ ਹੋਣੀ ਆ ਔਰ ਕੈਂਸਰ ਵਰਗੀ ਭਿਆਨਕ ਬਿਮਾਰੀ ਨੇ ਉਹ ਲੋਕਾਂ ਨੂੰ ਲਪੇਟ ਚ ਲੈ ਲੈਣਾ ਜਿਨ੍ਹਾਂ ਦਾ ਕਸੂਰ ਕੋਈ ਨਹੀਂ। ਸੋ ਕਿਤੇ ਨਾ ਕਿਤੇ ਲੋਕਾਂ ਨੂੰ ਸੁਧਰਨਾ ਚਾਹੀਦਾ ਵਾ।
ਲੇਕਿਨ ਜੋ ਹਾਲਾਤ ਇੱਥੇ ਦੇਖਣ ਨੂੰ ਮਿਲ ਰਹੇ ਨੇ, ਕਿਉਂਕਿ ਵੱਖ-ਵੱਖ ਜੇ ਕਹਿ ਲਈਏ ਕਿ ਹਾਲਾਂਕਿ ਹਰ ਕੋਈ ਧਰਮ ਦੇ ਲੋਕ ਜਿਹੜੇ ਇੱਥੇ ਆਉਂਦੇ ਨੇ ਤਾਂ ਇੱਥੇ ਕੁਛ ਨਾ ਕੁਛ ਜਲ ਪ੍ਰਵਾਹ ਕਰਕੇ ਚਲੇ ਜਾਂਦੇ ਨੇ। ਇੱਕ ਬੜੀ ਦੇਰ ਦੀ ਨਾ ਸ਼ੁਰੂ ਤੋਂ ਸੁਣਦੇ ਆਏ ਆ ਕਿ ਜਦੋਂ ਵੀ ਕੁਛ ਘਰ ਦੇ ਵਿੱਚ ਜੇ ਕਹਿ ਲਈਏ ਕੋਈ ਪੂਜਾ ਰੱਖਦਾ ਹੈ ਜਾਂ ਕੁਛ ਵੀ ਕਰਦਾ ਤੇ ਐਂਡ ਕਹਿੰਦੇ ਨੇ ਜੀ ਜਲ ਪ੍ਰਵਾਹ ਕਰ ਦਿਓ। ਤਾਂ ਇਸ ਚੀਜ਼ ਨੂੰ ਲੈ ਕੇ ਜਿਹੜਾ, ਕਿਉਂਕਿ ਜੇ ਅਸੀਂ ਘਰੇ ਕਿਸੇ ਨੂੰ ਪੂਜਦੇ ਆ ਤਾਂ ਐਂਡ ਇੱਥੇ ਲਿਆ ਕੇ ਇੱਥੇ ਜਲ ਪ੍ਰਵਾਹ ਕਰ ਦਈਦਾ, ਤੇ ਇਹ ਚੀਜ਼ ਕਿਵੇਂ ਵੇਖਦੇ ਹੋ?
ਸੁੱਕੀ ਨਹਿਰ 'ਚ ਜਲ ਪ੍ਰਵਾਹ ਕੀ ਕਰੋਗੇ ਦੱਸੋ ਮੈਨੂੰ? ਸੁੱਕੀ ਨਹਿਰ ਆ, ਓਨੇ ਦੁਕਾਨਾਂ ਤੇ ਮੇਰੇ ਹਿਸਾਬ ਨਾਲ amritsar ਦੀਆਂ ਪੂਰੀਆਂ ਤੇ ਨਹੀਂ ਨਾਰੀਅਲ ਹੋਣੇ ਜਿੰਨੇ ਪਏ, ਔਰ ਜਿੰਨੇ ਲੱਡੂ ਇੱਥੇ ਸੁੱਟੇ ਚੰਗੀ ਭਲੀ ਮਠਿਆਈ ਦੀ ਦੁਕਾਨ ਤੇ ਨਹੀਂ ਹੋਣੇ। ਔਰ ਪੰਜੀ ਤੀਹ ਕਿਲੋ ਕੋਈ ਚੌਲ ਸੁੱਟ ਗਿਆ ਉੱਥੇ ਲਿਆ ਕੇ। ਔਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ ਵੀ ਹੱਦ ਹੁੰਦੀ ਕਿਸੇ ਗੱਲ ਦੀ, ਇਹ ਬੇਸ਼ਰਮੀ ਦੀਆਂ ਸਾਰੀਆਂ ਹੱਦਾਂ ਬੰਨੇ ਪਾਰ। ਆਪਾਂ ਕਿਹੋ ਜਿਹੇ ਲੋਕ ਆ, ਪਹਿਲਾਂ ਪੂਜਾ ਕਰਦੇ ਬਾਅਦ ਚੋਂ ਲਿਆ ਕੇ ਉਹਨਾਂ ਨੂੰ ਸੁੱਟਣ ਦੇ। ਕਿੰਨੇ ਚਾਅ ਨਾਲ ਵਸਤਰ ਪਾਉਂਦੇ ਆ, ਫੁੱਲ ਚੜਾਉਂਦੇ, ਲਿਆ ਕੇ ਇੱਥੇ ਸੁੱਟ ਜਾਂਦੇ ਆ। ਔਰ ਕਿਤੇ ਨਾ ਕਿਤੇ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਇਨਸਾਨ ਨੂੰ ਹੰਕਾਰ ਕਿਸ ਗੱਲ ਦਾ। ਇਨਸਾਨ ਕਰਜ਼ਾਈ ਆ, ਪਾਣੀ, ਹਵਾ, ਅੱਗ, ਇਹ ਸਾਰਾ ਕੁਝ ਤੇ ਆਪਾਂ ਉਧਾਰਾ ਲਿਆ। ਬੰਦੇ ਕੋ ਬਚਦਾ ਕੀ? ਇੱਕ ਹੰਕਾਰ। ਅੰਤ ਵੇਲੇ ਪਰਮਾਤਮਾ ਉਹ ਵੀ ਤੋੜ ਦਿੰਦਾ ਵਾ, ਫਿਰ ਹੀ ਇਹ ਦੁਨੀਆ ਛੱਡਣੀ ਪੈਂਦੀ। ਇੰਨੇ ਕੁ ਫੁੱਲ ਹੁੰਦੇ ਚੁੱਕ ਕੇ ਜਦੋਂ ਕੀਰਤਪੁਰ ਸਾਹਿਬ ਜਾਈਦਾ ਨਾ ਪਾਉਣ ਲਈ, ਉੱਥੇ ਬਹੁਤ ਸੋਹਣੀਆਂ ਗੁਰਬਾਣੀ ਦੀਆਂ ਪੰਕਤੀਆਂ ਲਿਖੀਆਂ, ਤੁਹਾਡਾ ਮੇਰਾ ਸਫ਼ਰ ਇੱਥੋਂ ਤੱਕ ਦਾ ਸੀ, ਤੁਹਾਡਾ ਧੰਨਵਾਦ, ਅੱਗੇ ਦਾ ਸਫ਼ਰ ਮੈਂ ਆਪੇ ਤੈਅ ਕਰਾਂਗਾ। ਉਹ ਕਿਸ ਗੱਲ ਦਾ ਮਾਣ ਕਰਦੇ, ਕਿਸ ਗੱਲ ਦਾ ਹੰਕਾਰ ਹੈ? ਇੱਥੇ ਸੁੱਟਣ ਦੇ ਨਾਲ ਨਹਿਰ 'ਚ ਗੰਦ ਦੇ ਕੀ ਦੇਵੀ ਦੇਵਤੇ ਗੁਰੂ ਪੀਰ ਪੈਗੰਬਰ ਖੁਸ਼ ਹੋਣਗੇ? ਇਹ ਆਪਾਂ ਉਲਟਾ ਪਾਪੀ ਬਣਨੇ ਆ, ਨਰਾਦਰ ਕਰਨੇ ਆ। ਜੇ ਪਾਣੀ, ਗੁਰੂ ਸਾਹਿਬ ਨੇ ਕਿਹਾ ਨਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਕੀ ਤੁਸੀਂ ਇਹਨਾਂ ਤੋਂ ਤਿੰਨਾਂ ਤੋਂ ਬਿਨਾਂ ਤੁਹਾਡਾ ਵਜੂਦ ਹੈਗਾ? ਮੈਨੂੰ ਲੱਗਦਾ ਨਹੀਂ ਵੀ ਇਹ ਤੋਂ ਬਿਨਾਂ ਕੋਈ ਵਜੂਦ ਹੈਗਾ। ਜੇ ਗੁਰੂ ਨਾਨਕ ਸਾਹਿਬ ਨੇ ਕਿਹਾ ਤੇ ਮੈਨੂੰ ਨਹੀਂ ਲੱਗਦਾ ਫਿਰ ਕੋਈ ਵਜੂਦ ਹੈਗਾ। ਉਹ ਸਾਹਮਣੇ ਬਾਥਰੂਮ ਕਰਦੇ ਲੋਕੀ, ਉੱਥੇ ਹੀ ਫੋਟੋਆਂ ਔਰ ਮੂਰਤੀਆਂ ਸੁੱਟੀਆਂ, ਸ਼ਰਮ ਨਹੀਂ ਆਉਂਦੀ ਵੀ ਇਹ ਕਿਹੜਾ ਬਿਜ਼ਨਸ ਕਰਨ ਦੇ ਆਪਾਂ ਰੱਬ ਦੇ ਨਾਲ? ਆਪਾਂ ਰੱਬ ਦੀ ਹੋਂਦ ਨੂੰ ਚੈਲੰਜ ਕਰਨ ਦੇ ਔਰ ਕਿਤੇ ਨਾ ਕਿਤੇ ਇਹ ਚੀਜ਼ ਦਾ ਨੁਕਸਾਨ ਤੁਹਾਡੇ ਸਾਹਮਣੇ ਭੁਗਤਣਾ ਪੈਣਾ, ਚਾਹੇ ਇਹਨਾਂ ਦੇ ਬੱਚਿਆਂ ਨੂੰ ਪਵੇ, ਚਾਹੇ ਇਹਨਾਂ ਨੂੰ ਪਵੇ। ਇਹ ਜਿਹੜੇ ਲੋਕ ਗੰਦ ਪਾ ਕੇ ਗਏ, ਮੈਨੂੰ ਨਹੀਂ ਲੱਗਦਾ ਇਹਨਾਂ ਦੇ ਘਰ 'ਚ ਖੁਸ਼ੀਆਂ ਹੋਣਗੀਆਂ।
ਜਿੱਥੇ ਕਿ ਗੁਰੂ ਘਰਾਂ ਨੂੰ ਐਸੇ ਨਹਿਰ ਤੋਂ ਜਿਹੜਾ ਜਲ ਜਾਂਦਾ ਹੈ, ਲੇਕਿਨ ਉੱਥੇ ਹੀ ਦੱਸਦੀ ਜਦੋਂ ਤੁਸੀਂ ਦੱਸਿਆ ਕਿ ਇਹੀ ਜਲ ਜਿਹੜਾ ਲੋਕਾਂ ਦੇ ਘਰਾਂ ਨੂੰ ਜਾਏਗਾ, ਗੁਰੂ ਨਗਰੀ ਦੇ ਜੋ ਲੋਕ ਵਸਨੀਕ ਨੇ ਉਹਨਾਂ ਦੇ ਘਰਾਂ ਨੂੰ ਇਹੀ ਜਲ ਜਾਏਗਾ, ਲੇਕਿਨ ਇਹ ਜਲ ਇਸ ਤਰ੍ਹਾਂ ਦੇ ਨਾਲ ਜਾਏਗਾ।
ਨਹੀਂ, ਜਲ ਦਾ ਪ੍ਰੋਜੈਕਟ ਪਿੱਛੇ ਲੱਗਾ ਜੀ ਬੱਲੇ, ਉਹ ਪਿੱਛੇ ਹੰਸਲੀ ਆ, ਉੱਥੇ ਦੋ ਤਿੰਨ ਵਾਰੀ ਨਾ ਛਿੱਤਰ ਫੇਰੇ ਆ ਇਹਨਾਂ ਨੂੰ ਜਿਹੜੇ ਆਉਂਦੇ ਸੀ ਜਾਦੂ ਟੂਣੇ ਕਰਨ ਵਾਲੇ। ਇੱਥੇ ਆਉਂਦੇ ਸੀਗੇ, ਕੋਈ ਵਿਚਕਾਰ ਇੱਕ ਦਿਨ ਪਾਣੀ ਆ ਗਿਆ ਭਜਾਇਆ, ਝੋਟੇ ਦਾ ਸਿਰ ਲੈ ਕੇ ਬੈਠਾ ਸੀਗਾ ਕੋਈ, ਇੱਕ ਦੋ ਇੱਥੇ ਪੂਜਾ ਕਰਨ ਦੇ ਤੇ ਬਾਅਦ ਚੋਂ ਜਾ ਕੇ ਕਹਿੰਦੇ ਵੀ ਅਸੀਂ ਜੀ ਤੁਹਾਡੇ ਤੇ ਕਾਰਵਾਈ ਕਰਾਵਾਂਗੇ, ਲੀਡਰਾਂ ਦੇ ਫੋਨ ਕਰਾਉਂਦੇ ਆ। ਔਰ ਮੈਂ ਇਹ ਕਿਹਾ ਸੀਗਾ ਵੀ ਤੁਸੀਂ ਕਾਰਵਾਈ ਨਾ ਕਰੋ, ਤੁਸੀਂ ਰੋਡ ਬੰਦ ਕਰੋ, ਤੁਸੀਂ ਇਹ ਜਾ ਕੇ ਪ੍ਰਸ਼ਾਸਨ ਨੂੰ ਕਹੋ ਵੀ ਇਹ ਸਾਨੂੰ ਨਹਿਰ 'ਚ ਗੰਦ ਪਾਉਣ ਤੋਂ ਰੋਕਦਾ। ਇਹਨਾਂ ਨਾਲ ਸੰਦੂਰ ਲਿਆ ਕੇ ਸੁੱਟ ਦਿਓ ਪਾਣੀ 'ਚ, ਤੁਸੀਂ ਕੋਲੇ ਲਿਆ ਕੇ ਸੁੱਟ ਦਿਓ। ਇੱਕ ਤੇ ਇਹੋ ਜਿਹੇ ਬੇਵਕੂਫ ਹੁੰਦੇ, ਚਾਰ ਚਾਰ ਜਣੇ ਆਉਂਦੇ ਆ, ਉਹ ਗਾਤਰੇ ਪਾਏ, ਕਿਹੜੇ ਕਿਹੜੇ ਕਿਰਪਾਨਾਂ ਪਾਈਆਂ ਤੇ ਪੰਦਰਾਂ ਵੀਹ ਜਣੇ ਨਾਲ ਆਉਂਦੇ, ਉੱਤੋਂ ਦੀ ਕਿਹੜੇ ਕਿਹੜੇ ਕੈਨ ਦੁੱਧ ਦੇ ਵਾਰ ਕੇ ਵਿੱਚ ਰੋੜ ਜਾਂਦੇ। ਔਰ ਇੱਥੋਂ ਤੱਕ ਵੀ ਸ਼ਦਾਈ ਕਈ ਆਉਂਦੇ ਆ ਵੀ ਸ਼ਰਾਬ ਦੀਆਂ ਬੋਤਲਾਂ ਤੇ ਮੱਛੀਆਂ ਤੱਕ ਕੁੱਕੜ ਮਰੋੜ ਮਰੋੜ ਸੁੱਟਦੇ ਵੇਖੇ ਮੈਂ ਇਹਦੇ 'ਚ। ਕਿਸੇ ਨੂੰ ਕਿਲੋ ਆਟਾ ਨਹੀਂ ਖਾਣ ਲਈ ਦੇਣਾ ਤੇ ਇੱਥੇ ਵੀਹ ਵੀਹ ਕਿਲੋ, ਪੰਜੀ ਪੰਜੀ ਕਿਲੋ ਜਿਹੜੀ ਕਣਕ ਸੁੱਟ ਜਾਂਦੇ ਆ। ਮੈਨੂੰ ਸਮਝ ਨਹੀਂ ਆਉਂਦੀ ਵੀ ਯਾਰ ਕੀ ਤੁਹਾਡੇ ਦਿਮਾਗ ਨੂੰ ਹੋ ਗਿਆ, ਕਿੱਥੋਂ ਤੱਕ ਇਹ ਜਾਇਜ਼ ਆ। ਆਹ ਗੰਦਗੀ ਦੇ ਵਿੱਚ ਮੇਰੇ ਹਿਸਾਬ ਨਾਲ ਲੱਖਾਂ ਹੀ ਫੋਟੋਆਂ ਸੁੱਟੀਆਂ ਵਾ। ਕੀ ਇਹ ਇਹਦੇ ਨਾਲ ਰੱਬ ਖੁਸ਼ ਹੋ ਜਾਊਗਾ? ਰੱਬ ਤੁਹਾਡੇ ਅੰਦਰ ਆ, ਫੋਟੋਆਂ ਥੋੜੀ ਆ। ਮਹਾਰਾਜ ਦੀ ਗੁਰਬਾਣੀ ਦੀ ਪੰਕਤੀ, ਮਾਥੇ ਤਿਲਕ ਹੱਥ ਮਾਲਾ ਬਾਨਾ, ਰੋ ਲੋਗੋਂ ਨੇ ਰਾਮ ਖਿਲੌਣਾ ਜਾਣਾ। ਉਹ ਤੁਸੀਂ ਰੱਬ ਨੂੰ ਖਿਡੌਣਾ ਸਮਝ ਲਿਆ ਕਿ ਰੱਬ ਕਿੱਥੇ ਨਹੀਂ ਵਸਦਾ, ਉਹ ਉਹ ਕਣ ਕਣ ਜਰੇ ਜਰੇ 'ਚ ਤੁਹਾਡਾ ਭਰੋਸਾ ਹੋਣਾ ਚਾਹੀਦਾ, ਵਿਸ਼ਵਾਸ ਹੋਣਾ ਚਾਹੀਦਾ। ਆਹ ਗੰਦ ਪਾਉਣ ਦੇ ਨਾਲ ਰੱਬ ਨੇ ਖੁਸ਼ ਨਹੀਂ ਹੋਣਾ। ਇਹ ਜਿਹੜਾ ਤੁਸੀਂ ਗੰਦ ਪਾਇਆ ਵਾ ਨਾ, ਇਹਦਾ ਇੱਕੋ ਹੀ ਹੱਲ ਆ, ਕਾਰਪੋਰੇਸ਼ਨ ਇੱਥੇ ਕੈਮਰੇ ਲਵਾ ਦੇ ਔਰ ਇੱਥੇ ਡੀਸੀ ਸਾਹਿਬ ਆਪਣੇ ਬੰਦੇ ਖਿਲਾਰਨ ਦੋ ਚਾਰ, ਜਦੋਂ ਕੋਈ ਆਉਂਦਾ ਤਾਂ ਚਲਾਨ ਕੱਟ ਕੇ ਹੱਥ 'ਚ ਫੜਾਉਣ ਔਰ ਇੱਕ ਕੂੜੇ ਦਾ ਐਡਾ ਤਕੜਾ ਤੋੜਾ ਨੂੰ ਹੱਥ 'ਚ ਫੜਾਉਣ ਤੇ ਗੈਰ ਜ਼ਿੰਮੇਵਾਰ ਹੋਣ ਦਾ ਇੱਕ ਪਟਕਾ ਗਲ 'ਚ ਪਾਉਣ, ਸਨਮਾਨ ਕਰਕੇ ਘੱਲਣ ਤੇ ਉਹਦੀ ਜਿਹੜੀ ਵੀਡੀਓ ਕਲਿੱਪ ਆ ਉਹ ਸਾਰੇ amritsar ਦੀਆਂ ਸਕਰੀਨਾਂ ਤੇ ਚੱਲੇ। ਇੱਕ ਵਾਰੀ ਇਹਨਾਂ ਨੂੰ ਅਕਲ ਆਜੂ, ਜੇ ਨਹਿਰ 'ਚ ਇੱਕ ਤੁਹਾਨੂੰ ਕਿਤੇ ਤਿਣਕਾ ਵੀ ਦਿਖ ਜੂ ਫਿਰ ਗੱਲ ਕਰਿਓ। ਇੱਥੇ ਤੁਹਾਡੇ ਮੀਡੀਆ ਸਾਰੇ ਨੇ ਸਾਥ ਦਿੱਤਾ ਸੀ ਤੇ ਪਿਛਲੀਆਂ ਗਰਮੀਆਂ ਦੇ ਵਿੱਚ ਇੱਥੇ ਸੁੱਟਣ ਲੱਗਿਆਂ ਵੀ ਮਾਫੀਆਂ ਮੰਗ ਮੰਗ ਮੈਂ ਕੋਈ ਚੰਗੇ ਭਲੇ ਆਈਐਸ ਅਫਸਰ ਸੁੱਟੇ ਇੱਥੇ ਗੰਦ ਪਾਉਣ ਆਉਂਦੇ ਸੀ ਜਿਹੜੇ, ਤੇ ਕਿਤੇ ਨਾ ਕਿਤੇ ਹੁਣ ਗਰਮੀਆਂ ਸ਼ੁਰੂ ਹੋ ਗਈਆਂ ਔਰ ਪਾਣੀ ਪਹਿਲਾਂ ਤੇ ਲੈ ਜਾਂਦਾ ਰੋਡ ਕਿਤੇ ਆ, ਹੁਣ ਗੰਦ ਜਿਹੜਾ ਵਾ ਸਾੜਨਾ ਹੀ ਪੈਣਾ। ਕਿੰਨਾ ਕੁ ਸਾੜ ਲਈਏ ਦੱਸੋ ਤੁਸੀਂ? ਅਸੀਂ ਇਹਦੇ ਵਿੱਚ ਜਾਂਦੇ, ਸਾਨੂੰ ਤੇ ਜਾਦੂ ਟੂਣੇ ਚੰਬੜਦੇ ਨਹੀਂ, ਸਾਨੂੰ ਨਹੀਂ ਭੂਤ ਫੜ ਲੈਂਦੇ ਜਿਹੜੇ ਕੱਢ ਕੇ ਜਾਂਦੇ ਇੱਥੇ। ਸੋ ਕਿਤੇ ਨਾ ਕਿਤੇ ਅਕਲ ਨੂੰ ਹੱਥ ਮਾਰਨ, ਇਹ ਚੀਜ਼ਾਂ ਨਾਲ ਕੁਝ ਨਹੀਂ ਹੁੰਦਾ।
ਪ੍ਰਸ਼ਾਸਨ ਨੂੰ ਕੋਈ ਚਿੱਠੀ ਵਗੈਰਾ ਜਾਂ ਉਹਨਾਂ ਨੂੰ ਜਾ ਕੇ ਮਿਲੋਗੇ, ਜਾਂ ਡੀਸੀ ਸਾਹਿਬਾਨ ਹੈਗੇ ਨੇ ਜਾਂ ਨਹਿਰੀ ਵਿਭਾਗ ਦੀ ਗੱਲ ਕਰ ਲਈਏ ਤਾਂ ਕਿਸੇ ਨਾ ਕਿਸੇ ਵੱਡੇ ਅਧਿਕਾਰੀ ਨੂੰ ਜਾ ਕੇ ਮਿਲੋਗੇ ਇਸ ਮੁੱਦੇ ਤੇ?
ਤੁਸੀਂ ਕੀ ਮੰਨਦੇ ਵੀ ਨਹਿਰੀ ਵਿਭਾਗ ਨੂੰ ਮਿਲਣ ਦੀ ਲੋੜ ਆ, ਜੰਗਲਾਤ ਮਹਿਕਮੇ ਨੂੰ ਮਿਲਣ ਦੀ ਲੋੜ ਆ? ਕਾਪੀ ਤੇ ਨਹਿਰੀ ਵਿਭਾਗ ਪਾਣੀ ਦੇ ਦਿੰਦਾ, ਸਾਫ਼ ਕਰ ਦਿੰਦਾ, ਕਾਪੀ ਤੇ ਬੜੀ ਵਾਰੀ ਕਰਦੇ ਹੋ। ਇੱਕੀ ਲੱਖ ਰੁਪਈਆ ਮੈਂ ਪਾਸ ਕਰਵਾਇਆ ਸੀ, ਇੱਥੇ ਸੱਤਰ ਹਜ਼ਾਰ ਰੁਪਈਆ ਨੇ ਇਹਨਾਂ ਨੇ ਸਫਾਈ ਲਈ ਲਾਇਆ ਔਰ ਸਾਰੇ ਪੈਸੇ ਖੁਰਦ-ਬੁਰਦ ਕਰਕੇ ਰੇਤਾ ਮਗਰੋਂ ਨਿਕਲਦੀ ਉੱਥੋਂ, ਇਹਨਾਂ ਨੂੰ ਪਤਾ, ਗਾੜੀਆਂ ਮਿੱਟੀ ਨਿਕਲਦੀ ਇਹਨਾਂ ਨੂੰ ਪਤਾ, ਉਹ ਪੈਸੇ ਇਹਨਾਂ ਦੇ ਘਰਾਂ 'ਚ ਪਹੁੰਚਦੇ। ਕਿੰਨੇ ਕੁ ਰੁੱਖ ਆ ਅੱਜ ਕਾਗਜ਼ਾਂ ਦੇ ਵਿੱਚ ਵੇਖ ਲਓ, ਜੰਗਲਾਤ ਮਹਿਕਮੇ ਨੇ ਕਰੋੜਾਂ ਦੇ ਰੁੱਖ ਲਾਤੇ ਤੇ ਪਤਾ ਲੱਗਾ ਮੈਨੂੰ ਸੱਤ ਅੱਠ ਕਰੋੜ ਦੀ ਪਾਰਕ ਬਣਾਤੀ, ਗੱਲਾਂ ਬਾਤਾਂ, ਰੁਪਈਆ ਦਸ ਲੱਖ ਨਹੀਂ ਇੱਥੇ ਲੱਗਾ।
ਪਰ ਇਸ ਦੇ ਨਾਲ ਨਾਲ ਮੈਂ ਐਸੇ ਗੱਲ ਤੇ ਆਉਂਗਾ ਜਿੱਥੇ ਕਿ ਸੰਤ ਕਸ਼ਮੀਰ ਸਿੰਘ ਬਾਬਾ ਭੂਰੀ ਵਾਲਿਆਂ ਵੱਲੋਂ ਜਿਹੜੀ ਇੱਥੇ ਸੇਵਾ ਨਿਭਾਈ ਜਾ ਰਹੀ ਹੈ, ਸਾਈਡ ਦੇ ਉੱਤੇ ਤੁਰਨ ਨੂੰ ਵਧੀਆ ਵਾਕਿੰਗ ਜੇ ਕਹਿ ਸਕਦੇ ਹਾਂ ਕਿ ਇੱਕ ਮਾਹੌਲ ਵਧੀਆ ਕ੍ਰੀਏਟ ਕੀਤਾ ਗਿਆ ਇੱਥੇ, ਲੇਕਿਨ ਉੱਥੇ ਹੀ ਨਾਲ ਨਹਿਰ ਉਹੀ ਹੈਗੀ ਆ ਜਿੱਥੇ ਕਿ ਸਾਰਾ ਇਹ ਜੋ ਜਾਦੂ ਟੂਣੇ ਵਾਲਾ ਸਮਾਨ।
ਇਹ ਵੀਰ ਜੀ, ਇੱਥੋਂ ਹੀ ਸਾਰਾ ਕੰਮ ਚੱਲਿਆ। ਇਹ ਨਹਿਰ ਦਾ ਜਦੋਂ ਬੀੜਾ ਚੁੱਕਿਆ ਸੀ, ਇੱਥੇ ਐਮਪੀ ਗੁਰਜੀਤ ਸਿੰਘ ਔਜਲਾ ਆਏ ਸੀਗੇ, ਉਹਨਾਂ ਨੂੰ ਲਿਆਂਦਾ ਸੀਗਾ ਬਾਹੋਂ ਫੜ ਕੇ।
ਕਹਿੰਦੇ ਜੀ ਇੱਥੇ ਕਿਸ਼ਤੀਆਂ ਜਿਹੜੀਆਂ ਚੱਲਣਗੀਆਂ
ਮੈਂ ਕਿਹਾ ਜੀ ਲਿਆਂਦਾ ਸੀ, ਉਹਨਾਂ ਐਮਪੀ ਫੰਡ ਚੋਂ ਪੈਸੇ ਦਿੱਤੇ। ਜਿਹੜਾ ਕੰਮ ਹੋ ਰਿਹਾ ਨਾ ਪਰਲੇ ਬੰਨੇ, ਉਹ ਦੋ ਢਾਈ ਕਰੋੜ ਰੁਪਈਆ ਉਹਨਾਂ ਐਮਪੀ ਫੰਡ ਚੋਂ ਦਿੱਤਾ। ਤੁਹਾਡੇ ਪੈਸੇ ਆ, ਤੁਹਾਡੀ ਕਿਰਤ ਕਮਾਈ ਦੇ ਜਿਹੜਾ ਤੁਸੀਂ ਟੈਕਸ ਦਿੰਦੇ ਜੋ ਪੈਸੇ ਲੱਗਦੇ ਆ। ਜਿਹੜਾ ਇੱਕੀ ਲੱਖ ਪਾਸ ਕਰਾਇਆ ਸੀ, ਉਹ ਵੀ ਤੁਹਾਡੀ ਕਿਰਤ ਕਮਾਈ ਦਾ ਹੀ ਆ। ਅਮੀਰ ਲੋਕ ਟੈਕਸ ਨਹੀਂ ਦਿੰਦੇ, ਟੈਕਸ ਗਰੀਬ ਲੋਕ ਦਿੰਦੇ ਆ। ਤੁਹਾਡੇ ਪੈਸਿਆਂ ਨਾਲ ਸਾਫ਼ ਹੋਣੀ ਆ ਔਰ ਤੁਹਾਡੇ ਪੈਸਿਆਂ ਨਾਲ ਹੀ ਇੱਥੇ ਗੰਦ ਪੈਣਾ, ਕਿਉਂਕਿ ਜਿਹੜੇ ਲੋਕ ਆਉਂਦੇ ਹੈ ਤੇ ਕਿਤੇ ਨਾ ਕਿਤੇ ਸਾਡੇ ਸਮਾਜ ਦਾ ਹਿੱਸਾ ਹੀ ਆ ਨਾ। ਠੀਕ ਹੈ, ਉਹ ਗਲਤ ਕੰਮ ਕਰਦੇ। ਇਹ ਕੰਮ ਜੇ ਦੋ ਪਾਸੇ ਵੇਖੀਏ ਨਾ, ਚੰਗੇ ਬੰਦੇ ਜੇ ਚਾਲੀ ਪਰਸੈਂਟ ਨੇ ਤੇ ਗੰਦੇ ਬੰਦੇ ਸੱਠ ਪਰਸੈਂਟ ਨੇ। ਔਰ ਅੱਜ ਜੇ ਇਹਨਾਂ ਕੰਮਾਂ ਨਾਲ ਸਾਰਾ ਕੁਝ ਹੁੰਦਾ ਹੁੰਦਾ ਤੇ ਉਹ ਦੇਸ਼ ਦੀ ਆਰਮੀ ਥੋੜੀ ਲਾਉਂਦੇ ਆਪਾਂ ਪਾਕਿਸਤਾਨ ਦੇ ਉਧਰ। ਜੇ ਇਹਨਾਂ ਕੰਮਾਂ ਨਾਲ ਸੰਤੁਸ਼ਟੀ ਮਿਲਦੀ ਹੁੰਦੀ ਤੇ ਫਿਰ ਆ ਜਿਹੜੇ ਸਰਕਾਰਾਂ ਨਸ਼ੇ ਖਿਲਾਫ ਜੰਗ ਲੜਨ ਦੀਆਂ, ਸਰਕਾਰਾਂ ਨੂੰ ਕੀ ਲੋੜ ਸੀ? ਜੇ ਇਹਨਾਂ ਕੰਮਾਂ ਨਾਲ ਸੰਤੁਸ਼ਟੀ ਮਿਲਦੀ ਤੇ ਫਿਰ ਜੱਜਾਂ ਦਾ ਕੀ ਕੰਮ ਸੀ ਕੋਰਟਾਂ ਦੇ ਵਿੱਚ, ਤੇ ਫਿਰ ਡਾਕਟਰਾਂ ਦਾ ਕੀ ਕੰਮ ਸੀ ਹਸਪਤਾਲਾਂ 'ਚ? ਵੇਖੋ, ਹਰ ਕੰਮ ਜਿਹੜਾ ਵਾ ਉਹ ਜੇ ਡਾਕਟਰੀ ਇਲਾਜ ਤੇ ਡਾਕਟਰੀ ਕਰਾਉਣਾ ਪੈਣਾ, ਤੇ ਜੇ ਕੋਈ ਕੋਰਟ ਦਾ ਕੰਮ ਕੋਰਟ 'ਚ ਹੀ ਜਾਣਾ ਪੈਣਾ। ਤੇ ਜੇ ਤੁਸੀਂ ਇੱਥੇ ਸੁੱਟ ਕੇ ਨਿੰਬੂ ਅਚਾਰ ਤੇ ਫੋਟੋਆਂ ਸੁੱਟ ਕੇ ਕਹੋਗੇ ਵੀ ਇਹਦੇ ਨਾਲ ਸਰ ਜਾਣਾ, ਇਹਦੇ ਨਾਲ ਕੱਖ ਨਹੀਂ ਹੋਣਾ, ਜੁੱਤੀਆਂ ਜ਼ਰੂਰ ਤੁਹਾਨੂੰ ਪੈਣੀਆਂ। ਉਹ ਹੁਣ ਅਸੀਂ ਨਾ ਮਤਲਬ ਤੁਹਾਡਾ ਇੰਤਜ਼ਾਮ ਪੱਕਾ ਕਰਨ ਲੱਗੇ ਆ, ਕਿਉਂਕਿ ਦੋ ਚੌਂਦੇ ਛਿੱਤਰ ਮਾਰ ਕੇ ਵੀਡੀਓ ਪਾਵਾਂਗੇ ਤੇ ਫਿਰ ਪ੍ਰਸ਼ਾਸਨ ਨੇ ਕਹਿਣਾ ਅਸੀਂ ਕਾਰਵਾਈ ਕਰਨੀ। ਤੇ ਪਹਿਲਾਂ ਹੀ ਇਹ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਵੀ ਇੱਥੇ ਆਣ ਕੇ ਕਾਰਵਾਈ ਕਰ ਦਿਓ, ਜੇ ਨਹੀਂ ਕਰਨੀ ਤੇ ਫਿਰ ਤੁਹਾਡੇ ਨਾਮ ਹੈ ਬਾਈ ਨੇ ਵੀ ਹਾਈ ਕੋਰਟ ਲੈ ਜਾਣੇ। ਜਿੰਨੇ ਤੁਸੀਂ ਘਪਲੇ ਕੀਤੇ ਨਹਿਰ ਤੇ, ਉਹ ਸਾਰਿਆਂ ਦਾ ਚਿੱਠਾ ਮੈਂ ਲੈ ਆਉਣਾ, ਤੇ ਫਿਰ ਤੁਸੀਂ ਬੰਦੇ ਪਾਪਾ ਰਾਜੀਨਾਮਾ ਕਰਨੇ। ਬੰਦਿਆਂ ਵਾਂਗੂ ਆ ਕੇ ਇੱਥੇ ਜਿਹੜੇ ਡਿਊਟੀ ਕਰਦੇ ਨਹਿਰ ਤੇ, ਚਾਹੇ ਜੰਗਲਾਤ ਮਹਿਕਮੇ ਦੇ ਤੇ ਚਾਹੇ ਨਹਿਰੀ ਵਿਭਾਗ ਦੇ ਆ, ਆਪਣੀਆਂ ਡਿਊਟੀਆਂ ਨੂੰ ਸਮਝ ਲਓ। ਹਰ ਕੰਮ ਦੀ ਪਰਦਾਸ਼ ਹੱਦ ਹੁੰਦੀ ਆ। ਜੇ ਜਾਣਾ ਚੰਡੀਗੜ੍ਹ ਨੂੰ, ਸਵੇਰੇ ਸ਼ਾਮੀ ਮੈਨੂੰ ਗਾਲਾਂ ਕੱਢਦੇ ਜਾਇਆ ਕਰਨਾ ਹਾਈ ਕੋਰਟ, ਤੇ ਫਿਰ ਵਕੀਲ ਆਪਣਾ ਟੌਪ ਦਾ ਕਰ ਛੱਡੋ। ਇਹ ਤੁਹਾਨੂੰ ਚੇਤਾਵਨੀ ਨਹੀਂ, ਤੁਹਾਨੂੰ ਵਾਰਨਿੰਗ ਦੇਤੀ ਜੇ ਮੈਂ।
ਜੀ। ਤਾਂ ਇਹ ਤਸਵੀਰਾਂ ਜਿੱਥੇ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਤੁਸੀਂ ਵੇਖ ਵੇਖ ਸਕਦੇ ਹੋ ਇੱਕ ਵਾਰ ਫਿਰ ਤੋਂ ਕਿ ਕੀ ਹਾਲਾਤ ਇਸ ਵਕਤ ਇਸ ਨਹਿਰ ਦੇ ਹੈਗੇ ਨੇ, ਕਿਉਂਕਿ ਇਸੇ ਨਹਿਰ ਤੋਂ ਜੋ ਜਲ ਹੈ ਪੰਜੇ ਸਰੋਵਰਾਂ ਨੂੰ ਜਾਂਦਾ। ਗੁਰੂ ਨਗਰੀ ਦੇ ਵਿੱਚ ਮੰਦਿਰ ਦੁਰਗਿਆਣਾ ਮੰਦਿਰ ਨੂੰ ਇੱਥੋਂ ਜਲ ਜਾਂਦਾ। ਉੱਥੇ ਹੀ ਜਿਹੜਾ ਪ੍ਰੋਜੈਕਟ ਸਰਕਾਰ ਵੱਲੋਂ ਲਗਾਇਆ ਜਾਣਾ ਕਿ ਘਰ ਘਰ ਨਹਿਰੀ ਪਾਣੀ ਪਹੁੰਚਾਉਣ ਦਾ, ਤਾਂ ਇਸੇ ਨਹਿਰ ਤੋਂ ਜਿਹੜਾ ਗੁਰੂ ਨਗਰੀ ਦੇ ਵਿੱਚ ਘਰ ਘਰ ਪਾਣੀ ਜਾਏਗਾ। ਲੇਕਿਨ ਹਾਲਾਤ ਤੁਸੀਂ ਵੇਖ ਸਕਦੇ ਹੋ ਕਿੰਨੇ ਮਾੜੇ ਹਾਲਾਤ ਇਸ ਵਕਤ ਦੇ ਹੈਗੇ ਆ। ਤਾਂ ਜ਼ਰੂਰ ਆਸ ਕਰਦੇ ਹਾਂ ਕਿ ਪ੍ਰਸ਼ਾਸਨ ਵੀ ਜਿਹੜਾ ਕੁੰਭਕਰਨੀ ਨੀਂਦ ਸੁੱਤਾ ਹੋਇਆ, ਕਿਉਂਕਿ ਅਕਸਰ ਸਰਕਾਰਾਂ ਕੰਮ ਕਰਦੀਆਂ ਨੇ, ਸਰਕਾਰਾਂ ਪੈਸਾ ਅਲਾਟ ਕਰਦੀਆਂ ਨੇ, ਲੇਕਿਨ ਪ੍ਰਸ਼ਾਸਨ ਉਸ ਪੈਸੇ ਨੂੰ ਕਿੱਥੇ ਖੁਰਦ-ਬੁਰਦ ਕਰ ਦਿੰਦਾ ਇਹ ਪਤਾ ਨਹੀਂ ਲੱਗਦਾ। ਤਾਂ ਜ਼ਰੂਰ ਆਸ ਕਰਦੇ ਹਾਂ ਕਿ ਜੋ ਸਰਕਾਰਾਂ ਨੇ ਇੱਕ ਵਾਰ ਖੁਦ ਇੱਥੇ ਪਹੁੰਚ ਕੇ ਜਿਹੜਾ ਇਸ ਨਹਿਰ ਦਾ ਜਿਹੜਾ ਵਿਸ਼ੇਸ਼ ਤੌਰ ਦੇ ਉੱਤੇ ਇੱਥੇ ਧਿਆਨ ਦਿੱਤਾ ਜਾਵੇ, ਤਾਂ ਜੋ ਇੱਥੋਂ ਦਾ ਜਿਹੜਾ ਸੁੰਦਰੀਕਰਨ ਹੋ ਸਕੇ, ਤੇ ਨਾਲ ਇਹ ਜੋ ਲੋਕ ਨੇ ਅੰਧ ਵਿਸ਼ਵਾਸ ਜੇ ਕਹਿ ਲਈਏ ਕਿ ਇੰਨੇ ਵੱਡੇ ਪੱਧਰ ਤੇ ਫੈਲਾਉਂਦੇ ਨੇ, ਤਾਂ ਉਹਨਾਂ ਦੇ ਉੱਤੇ ਜਿਹੜੀ ਵੱਡੀ ਕਾਰਵਾਈ ਜਿਹੜੀ ਆ ਪ੍ਰਸ਼ਾਸਨ ਵੱਲੋਂ ਕੀਤੀ ਜਾਵੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਲਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।